ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ। ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ। ਰੰਗ ਲਾਗਾ ਅਤ ਲਾਲ ਦੇਵ, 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 ਰੰਗ ਲਾਗਾ ਅਤ ਲਾਲ ਦੇਵ। ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ। ਰੰਗ ਲਾਗਾ ਅਤ ਲਾਲ ਦੇਵ, ਰੰਗ ਲਾਗਾ ਅਤ ਲਾਲ ਦੇਵ, ਰੰਗ ਲਾਗਾ ਅਤ ਲਾਲ ਦੇਵ। ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ। ਗੁਰ ਸੇਵਾ ਕਰ ਨਮਸਕਾਰ, ਗੁਰ ਸੇਵਾ ਕਰ ਨਮਸਕਾਰ। ਹਾਂਜੀ। ਇਹਨੂੰ ਮਾਈਕ ਦਿਓ। ਆਜ ਹਮਾਰੇ ਮੰਗਲ ਚਾਰ, ਮੰਗਲ ਚਾਰ, ਮੰਗਲ ਚਾਰ। ਗੁਰ ਸੇਵਾ ਕਰ ਨਮਸਕਾਰ, ਗੁਰ ਸੇਵਾ ਕਰ। ਆਜ ਹਮਾਰੇ ਮੰਗਲ ਚਾਰ, ਆਜ ਹਮਾਰੇ ਮੰਗਲ ਚਾਰ, ਆਜ ਹਮਾਰੇ ਮਹਾ ਆਨੰਦ। ਆਜ ਹਮਾਰੇ ਮਹਾ ਆਨੰਦ, ਚਿਤ ਲਥੀ ਭੇਟੇ ਗੋਬਿੰਦ। ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ। ਹੋਲੀ ਕੀਨੀ ਸੰਤ ਸੇਵ ਹੋਲੀ। ਹੋਲੀ ਕੀਨੀ ਕੀਨੀ ਹੋਲੀ ਕੀਨੀ ਸੰਤ ਸੇਵ। ਹੋਲੀ ਕੀਨੀ, ਹੋਲੀ ਕੀਨੀ ਸੰਤ ਸੇਵ ਹੋਲੀ। ਹਾਂ, ਵਾਹ ਵਾਹ। ਹਾਂ। ਹੋਲੀ ਕੀਨੀ ਸੰਤ ਸੇਵ ਹੋਲੀ। ਰੰਗ ਲਾਗਾ ਅਤ ਲਾਲ ਦੇਵ। ਰੰਗ ਲਾਗਾ ਅਤ ਲਾਲ ਦੇਵ, ਰੰਗ ਲਾਗਾ ਅਤ ਲਾਲ ਦੇਵ। ਹੋਲੀ, ਹੋਲੀ ਕੀਨੀ ਸੰਤ ਸੇਵ। ਆਜ ਹਮਾਰੇ ਗ੍ਰਹਿ ਬਸੰਤ, ਆਜ ਹਮਾਰੇ ਗ੍ਰਹਿ, ਹਾਂ। ਵਾਹ। ਆਜ ਹਮਾਰੇ ਗ੍ਰਹਿ ਬਸੰਤ, ਆਜ ਹਮਾਰੇ, ਹਾਂਜੀ। ਆਜ ਹਮਾਰਾ ਗ੍ਰਹਿ ਬਸੰਤ। ਹਮਾਰੇ ਗ੍ਰਹਿ ਬਸੰਤ, ਹਮਾਰੇ ਗ੍ਰਹਿ ਬਸੰਤ, ਹਮਾਰੇ ਗ੍ਰਹਿ ਬਸੰਤ, ਬਸੰਤ, ਬਸੰਤ। ਆਜ ਹਮਾਰੇ ਗ੍ਰਹਿ ਬਸੰਤ, ਆਜ। ਗੁਣ ਗਾਏ ਪ੍ਰਭ ਤੁਮ ਬੇਅੰਤ, ਗੁਣ ਗਾਏ ਪ੍ਰਭ, ਗੁਣ ਗਾਏ ਪ੍ਰਭ ਤੁਮ ਬੇਅੰਤ, ਗੁਣ ਗਾਏ ਪ੍ਰਭ ਤੁਮ ਬੇਅੰਤ। ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ, ਕੀਨੀ, ਕੀਨੀ ਹੋਲੀ।
ਹੋਲੀ, ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ। ਵਾਹਿਗੁਰੂ। ਹਾਂ। ਵਾਹ ਵਾਹ। ਆਜ ਹਮਾਰੇ ਬਨੇ ਭਾਗ, ਆਜ ਹਮਾਰੇ, ਵਾਹਿਗੁਰੂ। ਆਜ ਹਮਾਰੇ, ਆਜ, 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 ਆਜ ਹਮਾਰੇ, ਆਜ ਹਮਾਰੇ ਬਨੇ ਭਾਗ, ਪ੍ਰਭ ਸੰਗੀ ਮਿਲ ਖੇਲਨ ਲਾਗ ਲਗ। ਆਜ ਹਮਾਰੇ, ਆਜ ਹਮਾਰੇ ਬਨੇ ਭਾਗ, ਪ੍ਰਭ ਸੰਗੀ ਮਿਲ ਖੇਲਨ ਲਾਗ, ਖੇਲਨ ਲਾਗ, ਖੇਲਨ ਲਾਗ। ਆਜ ਹਮਾਰੇ ਬਨੇ ਭਾਗ, ਆਜ ਹਮਾਰੇ ਬਨੇ ਭਾਗ, ਪ੍ਰਭ ਸੰਗੀ ਮਿਲ ਖੇਲਨ ਲਾਗ। ਪ੍ਰਭ ਸੰਗੀ ਮਿਲ ਖੇਲਨ ਲਾਗ। ਹੋਲੀ ਕੀਨੀ ਸੰਤ ਸੇਵ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਹੋਲੀ, ਹੋਲੀ ਕੀਨੀ ਸੰਤ ਸੇਵ, ਹੋਲੀ, ਹੋਲੀ ਕੀਨੀ ਸੰਤ ਸੇਵ। ਵਾਹਿਗੁਰੂ। ਹੋਲੀ ਕੀਨੀ ਸੰਤ ਸੇਵ, ਹੋਲੀ। ਮਨ ਤਨ ਮਲਿਓ ਅਤਿ ਅਨੂਪ, ਮਨ ਤਨ ਮਲਿਓ। ਹਾਂ।
ਮਨ ਤਨ ਮੌਲਿਓ ਅਤਿ ਅਨੂਪ, ਮਨ ਤਨ ਮੌਲਿਓ। ਮਨ ਤਨ ਮਨ ਤਨ ਮੌਲਿਓ, ਮਨ ਤਨ ਮੌਲਿਓ, ਮਨ ਤਨ ਮੌਲਿਓ, ਮਨ ਤਨ, ਮਨ ਤਨ ਮੌਲਿਓ ਅਤਿ ਅਨੂਪ। ਵਾਹਿਗੁਰੂ। ਹਾਂਜੀ। ਅਤਿ ਅਨੂਪ, ਅਤਿ ਅਨੂਪ, ਅਤਿ ਅਨੂਪ, ਮਨ ਤਨ ਮੌਲਿਓ ਅਤਿ ਅਨੂਪ ਮਨ। ਵਾਹਿਗੁਰੂ। ਮਨ ਤਨ ਮੌਲਿਓ ਅਤਿ ਅਨੂਪ, ਸੂਕੈ ਨਾਹੀ ਛਾਵ ਧੂਪ, ਮਨ ਤਨ ਮੌਲਿਓ। ਇਹ ਤਿੰਨ ਤਾਲ ਚ ਝਪਤਾਲ। ਮਨ ਤਨ ਮੌਲਿਓ ਅਤਿ ਅਨੂਪ, ਮਨ ਤਨ ਮੌਲਿਓ। ਹਾਂ, ਮਨ, ਵਾਹ ਵਾਹ। ਫਿਰ ਮਨ ਤਨ ਮੌਲਿਓ ਅਤਿ ਅਨੂਪ, ਮਨ ਤਨ ਮੌਲਿਓ ਅਤਿ ਅਨੂਪ, ਮਨ, ਵਾਹ ਵਾਹ। ਹਾਂ, ਮਨ ਤਨ ਮੌਲਿਓ ਅਤਿ ਅਨੂਪ, ਸੂਕੈ ਨਾਹੀ ਛਾਵ ਧੂਪ, ਸੂਕੈ ਨਾਹੀ ਛਾਵ ਧੂਪ, ਸਗਲੀ ਰੂਤੀ ਹਰਿਆ ਹੋਏ। ਸਗਲੀ ਰੂਤੀ ਹਰਿਆ ਹੋਏ, ਸਦ ਬਸੰਤ ਗੁਰ ਮਿਲੇ ਦੇਵਾ। ਸਦ ਬਸੰਤ ਗੁਰ ਮਿਲੇ ਦੇਵਾ। ਹੋਲੀ ਹੋਲੀ ਕੀਨੀ ਸੰਤ ਸੇਵ, ਹੋਲੀ ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ। ਹਾਂ, ਹਾਂ, ਹੋਲੀ ਕੀਨੀ ਸੰਤ ਸੇਵ ਹੋਲੀ। ਬਿਰਖ ਜੰਮਿਓ ਹੈ ਪਾਰਜਾਤ, ਬਿਰਖ ਜੰਮਿਓ ਹੈ ਪਾਰਜਾਤ, ਫੁੱਲ ਲਗੇ ਫਲ ਰਤਨ ਭਾਤ। ਫੁੱਲ ਲਗੇ ਫਲ ਰਤਨ ਭਾਤ, ਤ੍ਰਿਪਤ ਅਗਨ ਹਰਿ ਗੁਣ ਗਾਏ। ਤ੍ਰਿਪਤ ਅਗਨ ਹਰਿ ਗੁਣ ਗਾਏ, ਜਨ ਨਾਨਕ ਹਰਿ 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 ਧਿਆਏ। ਜਨ ਨਾਨਕ ਹਰਿ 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 ਧਿਆਏ। ਹੋਲੀ, ਹੋਲੀ ਕੀਨੀ ਸੰਤ ਸੇਵ ਹੋਲੀ, ਹੋਲੀ ਕੀਨੀ ਸੰਤ ਸੇਵ, ਹੋਲੀ ਕੀਨੀ ਸੰਤ ਸੇਵ, ਹੋਲੀ ਕੀਨੀ ਸੰਤ ਸੇਵ ਹੋਲੀ। ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਜਦੋਂ ਉੱਡਣ ਵਾਲੇ ਪਰ ਵਧੀਆ ਹੋਣ ਨਾ, ਫਿਰ ਉਡਾਰੀ ਆਪੇ ਵੱਜਦੀ ਹੈ। ਬੋਲੋ ਜੀ ਵਾਹਿਗੁਰੂ। ਜਦੋਂ ਸੰਗਤ ਦੀ ਮਿਹਰ ਦੀ ਨਿਗਾਹ ਹੋਏ ਤੇ ਕੀਰਤਨ ਆਪੇ ਹੁੰਦਾ। ਬੋਲੋ ਜੀ ਵਾਹਿਗੁਰੂ। ਮੈਂ ਕਿਹਾ ਸੀ ਨਾ ਮਸਤਾਨਾ, ਉਹ ਚੱਲ ਪਿਆ ਕੰਮ। ਸਾਧ ਸੰਗਤ ਜੀ, ਪੁਰਾਣੇ ਸਮੇਂ 'ਚ ਇਹ ਰਾਗੀਆਂ ਰਬਾਬੀਆਂ 'ਚ ਸੀ ਪ੍ਰਚਲਿਤ। ਦੇਖੋ, ਇੱਕ ਪੜਤਾਲ ਹੈ, ਗੁਰਮਤਿ ਸੰਗੀਤ ਨੂੰ ਸਮਝਣ ਵਾਲੇ ਇੱਥੇ ਬੈਠੇ ਨੇ। ਇੱਕ ਪੜਤਾਲ ਹੈ ਸ਼ਬਦ ਨੂੰ ਵੱਖ-ਵੱਖ ਤਾਲਾਂ 'ਚ ਗਾਉਣਾ। ਪੜਤਾਲ ਦਾ ਇੱਕ ਤਰੀਕਾ ਇਹ ਪੁਰਾਤਨ ਸਮੇਂ ਤੋਂ ਜਿਹੜਾ ਬਹੁਤਾ ਪ੍ਰਚਲਿਤ ਹੈ। ਮੈਂ ਜੇ ਕਹਿ ਦੇਵਾਂ ਵੀ 90% ਇਹ ਪ੍ਰਚਲਿਤ ਹੈ, ਪਰ ਇੱਕ ਤਰੀਕਾ ਹੋਰ ਹੈ। ਇੱਧਰ ਤਾਲ ਉਹੀ ਵੱਜਦਾ ਰਹਿਣਾ, ਇੱਧਰ ਤਾਲ ਬਦਲਣੇ ਆ। ਬਈ ਇੱਥੇ ਫਿਰ ਜਦੋਂ ਇੱਧਰ ਤਾਲ ਇੱਕ ਚੱਲਿਆ, ਫਿਰ ਇੱਧਰ ਤਾਲ ਬਦਲਣੇ ਆ।
ਮੈਨੂੰ ਲੱਗਦਾ ਉਸਤਾਦ ਜੀ, ਮੇਰਾ ਖਿਆਲ ਆ ਵੀ ਜੇ ਬਹੁਤਾ ਨਹੀਂ ਤੇ ਆਹ ਹੁਣ 2025 ਆ ਗਿਆ ਜੀ।
25 ਆ।
25 ਆ ਗਿਆ ਤੇ ਮੈਨੂੰ ਲੱਗਦਾ ਵੀ ਮੈਂ 35 ਕੁ ਸਾਲ ਬਾਅਦ ਇਦਾਂ ਗਾਇਆ ਜੀ, 35 ਕੁ ਸਾਲ ਬਾਅਦ। ਵਾਹ। ਮੇਰਾ ਛੋਟਾ ਭਰਾ ਸਰਦੂਲ ਸਿੰਘ, ਉਹ ਤਬਲੇ ਦਾ ਪ੍ਰੋਫੈਸਰ ਰਿਹਾ। ਉਹ ਫਿਰ ਅਸੀਂ ਕਈ ਵਾਰੀ ਸੰਗਤ ਵਿੱਚ ਵੀ, ਘਰੇ ਤੇ ਬੈਠਿਆਂ ਗੱਲ ਵੱਖਰੀ ਹੈ, ਸੰਗਤ ਵਿੱਚ ਵੀ ਇਦਾਂ ਹੀ ਹੋਣਾ ਬਈ ਤਿੰਨ ਤਾਲ ਜਾਂ ਇੱਕ ਤਾਲੇ 'ਚ ਜਿਹੜਾ ਮੈਂ ਤਾਲ ਲਾ ਦੇਣਾ, ਉਹ ਜਦੋਂ ਮੈਂ ਸਮਾਪਤੀ ਕਰਨੀ, ਫਿਰ ਉਹਨੇ ਵਜਾਉਣਾ ਤਬਲੇ ਤੇ।
ਕਿਆ ਬਾਤ।
ਤੇ ਅੱਜ ਉਸਤਾਦ ਜੀ ਨੇ ਇਹ ਜਿਹੜਾ ਨਾ ਉਹ ਪੁਰਾਣਾ ਸਾਨੂੰ ਸੀਨ ਚੇਤੇ ਕਰਾਤਾ। ਸਾਧ ਸੰਗਤ ਜੀ, ਆਓ ਅਗਲਾ ਸ਼ਬਦ।